ਕਈ ਜੀ ਦੀ ਜਵਾਬ ਤੇ ਫਟੀਆਂ ਦੀ ਜਵਾਨ ਤੇ ਪਟੇ ਦੁਬਾਰਾ ਫਿਰ ਪਟੇ ਅਸਕਰੂਗੀ ਫਟੇ ਦਾ ਜਵਾਬ ਫਟੇ ਨਾਲ ਗੱਠੇ ਨੇ ਆਦੀ ਹੈ ਉਹ ਹੈ ਕਿ ਜਿੱਤ ਦਾ ਪਤਾ ਹੈ ਜੈ ਜੈ ਦੋ ਹਜ਼ਾਰ 12 ਦੇ ਵਿੱਚ ਪਹਿਲੀ ਵਾਰ ਰਾਜਾ ਜੀ ਨੇ ਗਿੱਧੇਵਾਹ ਤੋਂ ਚੋਣ ਲੜਿਆ ਤੇ ਉਸ ਮਹੌਲ ਤੇ ਅੱਜ ਦੇ ਮਹੌਲ ਦੇ ਵਿੱਚ ਮਰ ਕੋ ਬਾਹਰ ਫਰਕ ਨਹੀਂ ਨਜ਼ਰ ਆਇਆ ਇੱਕ ਜਨ ਸਹਿਰਾ ਗਿੱਧੇਵਾਹ ਦੇ ਵਿੱਚ ਉੱਠਿਆ ਤੇ ਲੋਕ ਮੇਨੂੰ ਉਹਦੀ ਰਾਜਨੀਤੀ ਸਿਫਰਾਂ ਤੇ ਹੁੰਦੀ ਸੀ ਇੱਥੇ ਜੇ ਕੋਈ ਬੰਦਾ ਕਾਂਗਰਸ ਦਾ ਹਮਾਇਤੀ ਹੁੰਦਾ ਸੀ ਕਾਂਗਰਸ ਨੂੰ ਵੋਟ ਪਾਉਂਦਾ ਸੀ ਤਾਂ ਪਾਈ ਆਕਾਲੀ ਦਲ ਪਾਦਲਾ ਨਹੀਂ ਉਹਨੂੰ ਉਹਦੀ ਮਾਂ ਤੇ ਉਹਦੇ ਪਰਿਵਾਰ ਤੇ ਉਹਦੇ ਕਾਰੋਬਾਰ ਤੇ ਝੂਠਾ ਪੰਚਾ ਪਹੁੰਚ ਲੱਗ ਗਿਆ ਕਾਰੋਬਾਰ ਬੰਦ ਕਰਉਣ ਲੱਗਿਆ ਦੋ ਵਾਰੀ ਦੀ ਸੋਚਦੇ ਨਹੀਂ ਸੀ ਇਹ ਚੀਜ਼ਾਂ ਆਮ ਹੁੰਦੀਆਂ ਸੀ ਬਾਦਲ ਪਰਿਵਾਰ ਨੇ 40 ਸਾਲ ਮੰਨ ਲਈ ਨੀਤੀ ਦੇ ਦਰਵਾਜ਼ੇ ਹਲਕੇ ਦੀ ਤੇ ਤੋਂ ਲੋ ਸਾਰੇ ਤੁਸੀਂ ਜਾਣਦੇ ਹੋ ਪਰ ਮੈਂ ਆਪਦੇ ਵੀਰ ਚਰਨਜੀਤ ਸਿੰਘ ਚੰਨੀ ਜੀ ਨੂੰ ਦੱਸਣਾ ਦੱਸਣਾ ਚਾਹਣੀ ਹੈ ਕਿ ਸਾਡੇ ਹਲਕੇ ਦਾ ਪਹਿਲਾ ਸਰਕਾਰੀ ਕਾਲਜ ਬਾਤਵਾ ਕਰਨੇ ਨਹੀਂ ਜਾਂਦਾ ਰਾਜਾ ਬੜਿੰਗ ਲਿਖਿਆ ਹੈ ਸਾਡੇ ਹਲਕੇ ਦੀਆਂ ਪਹਿਲੀਆਂ ਗੈਸ ਏਜੰਸੀਆਂ ਰਾਜਾ ਬੜਿੰਗ ਜੀ ਨੇ ਲਿਆਂਦੀਆਂ ਸਾਡੇ ਹਲਕੇ ਦੇ ਵਿੱਚ ਚੰਨੀ ਵੀਰ ਜੀ ਮੈਨੂੰ ਦੱਸਣਾ ਚਾਹੀਏ ਕਿ ਸ਼ਹਿਰ ਦੇ ਵਿੱਚ ਤੇ ਪਿੰਡਾਂ ਦੇ ਵਿੱਚ ਨਾ 1-1 ਕਿਲੋਮੀਟਰ ਲੰਬੀ ਗੈਸ सिलेंडर ਲੈਣ ਵਾਸਤੇ ਨਾ ਹੀ ਨਾ ਗਿਆ ਕਰਤੀ ਸੀ ਹਰਕਤ ਦੇ ਵਿੱਚ ਬੀਤੀਆਂ ਸਵੇਰੇ 3 ਵਜੇ ਖਾਲੀ सिलेंडर ਚੱਕ ਕੇ ਸ਼ਹਿਰ 'ਚ ਆ ਕੇ ਕਰੋ ਉਹਦੀਆਂ ਸੀ ਲਾਹ ਰੋਟੀ ਦੇ ਡੱਬੇ ਲਿਆ ਕਬੀਆ ਸੀ ਉਹਨਾਂ ਨੂੰ ਪਤਾ ਹੁੰਦਾ ਸੀ ਕਿ ਸ਼ਰਮ ਘੇੜਣੀ ਹੈ ਪਰ ਇਹ ਨਹੀਂ ਪਤਾ ਕਿ सिलेंडर ਮਿਲੂ ਕਿ ਨਾ ਮਿਲੂ ਲਾਈਨਾਂ 'ਚ ਬੈਠਿਆਂ ਨੇ ਕਈ ਵਾਰ सिलेंडर

ਇੱਕ ਵਾਰੀ ਦਿੱਤਾ ਤੇ 5 ਲੱਖ ਰੁਪਇਆ ਨਾ ਇੱਕ ਵਾਰੀ ਦਿੱਤਾ ਭਾਈ ਤੁਹਾਡੇ ਸਾਹਮਣੇ ਅੱਜ 3 ਮਹੀਨਾ ਮੁੱਖ ਮੰਤਰੀ ਪੰਜਾਬ ਰਹੇ ਆ ਪਰ ਆਪਣੇ ਵਿਚਾਏ ਰਾਜਾ ਜੀ ਵੀ 3 ਮਹੀਨਾ ਆ ਕੇ ਟ੍ਰਾਂਸਪੋਰਟ ਮੰਤਰੀ ਬਣੇ ਪਰ ਜਿਹੜਾ ਕੰਮ 3 ਮਹੀਨਾ ਦੇ ਵਿੱਚ ਜੰਗੀ ਸਾਹਿਬ ਨੇ ਕੀਤਾ ਨਾ ਆਪਾਂ ਨਾਲ ਉਹ ਕੰਪੇਅਰ ਕਰੀਏ ਪੰਜ ਸਾਲਾਂ ਦੇ ਨਾਲ ਜਿਹੜੀ ਅੱਜ ਦੀ ਚੜ੍ਹਤ ਹੈ ਸਰਕਾਰਾਂ Multimita. No, कल मुख्यमंत्री जी ने करा कुछ चलाई के लगाई आज का भी आज उन्होंने थोड़ा ही सुनी जब और वाले ट्रांसपोर्ट मंत्री बने पेली महाराज साहब बाद कच्चे मुलाजिमा की दरथा 5000 रुपए की लौदा आई गई ते नाल 5% इंक्रीमेंट जो आज तक भी लगिया है तीसरा साल हो गया सरकार गई हूं आज भी 5% लेते हैं कच्चे मुलाजकों और वे सारी सरकार को बेठी कर दिए कि तुसी तीन ਰਲਾਗਦੀ ਪਲਟਫਾਰਮ ਮੋਤੀ ਦਾ ਕਾਰਸਟਾ ਲੇਖਿਆ ਜੈਨੀ ਸਾਹਿਬ ਦਾ ਲੇਖਿਆ ਤੇ ਹੁਣ ਤੁਸੀਂ ਝੜਵਾਲੀ ਸਰਕਾਰ ਲਿਖੀ ਹੈ ਕਿਸ ਤਰ੍ਹਾਂ ਆਪਣਾ ਚੋਲਾ ਮੰਡੀਆਂ ਦੇ ਵਿੱਚ ਰੁੜੀ ਜਾਂਦਾ ਹੈ ਅੱਜ ਤੱਕ 76 ਸਾਲ ਹੋ ਗਏ ਬਲਕਨੋ ਆਜ਼ਾਦ ਹੋਇਆ ਪਰ ਅੱਜ ਤੱਕ ਕਈ ਸੜਾ ਮੰਡੀਆਂ ਤੇ ਚੋਲਾ ਦੀ ਰੁੜਿਆ ਐਨੀ ਲਾਪਰਵਾਹ ਸਰਕਾਰ ਸਨ ਪੰਜਾਬ ਨੂੰ ਵਸਤੇ ਬਣੀ ਜਿਹੜੀ ਅੱਜ ਅਸੀਂ ਝੰਗ ਮੰਗ ਦੇਖ ਰਹੇ ਹਾਂ ਤੇ ਮਾ ਤੇ ਅੱਜ ਇਹ ਟਿਕਟ ਪੈਗੀ ਵਾਰ ਹਰ ਤੇ ਉਹ ਮੇਰੇ ਲਈ ਅਮਤਾ ਬਣੋ ਟਿਕਟ ਮਿਲੀ ਇੱਕ ਤੁਨ ਸਾਰਿਆਂ ਲਈ ਤੇ ਮੈਂ ਤੁਨ ਸਾਰਿਆਂ ਨਾਲ ਗੱਲ ਦੱਸਣਾ ਚਾਹੁੰਦੀ ਐ ਜਿਵੇਂ ਤੁਹਾਡੇ ਬਾਈ ਨੇ ਤੁਹਾਡੇ ਹੱਥੇ ਕੰਮ ਕੀਤੇ ਐ ਜਿਵੇਂ ਤੁਹਾਡਾ ਬਾਈ ਤੁਹਾਡੇ ਨਾਲ ਖੜਦਾ ਰਿਹਾ ਤੇ ਹੁਣ ਵੀ ਖੜਦਾ ਐ ਤੁਹਾਨੂੰ ਵਾਦਾ ਕਰਦੀ ਐ ਇਸ ਸਟੇਜ ਤੋਂ ساری ਉਮਰ ਜਿਤਾ ਕੇ ਉਹ ساری ਉਮਰ ਤੁਹਾਡੇ ਨਾਲ ਐ ਖੜੂਗੀ ਤੁਹਾਡੇ ਕੰਮ ਨਹੀਂ ਕਰੂਗੀ ਤੁਹਾਡੀ ਆਵਾਜ਼ ਬਣ ਕੇ ਅਸੈਂਬਲੀ ਚ ਗੁੱਝਿਆ ਕਰੂਗੀ ਤੁਹਾਡਾ ਸਿਰ ਰੱਖਾਂਗੀ

ना। ना। मेरे सहकारियों वीर राजेंद्र कोड़े जी स्टेज पे बैठे सारे लीडर सहबान दीपा जी हीरा साहब सारे ही सहकारियों वीर को दीपों पेाने पे प्रहाव ट्रेड जी का खानसा ਰਾਗੁਰਜੀ ਕੀ ਪੱਤੇ ਮੈਂ ਤਰਵੰਦਿਆਂ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਸਾਡੀ ਸਾਰਿਆਂ ਦੀ ਆਮਦ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਬੈਠੇ ਇਸ ਤੋਂ ਪਹਿਲਾਂ ਮੈਂ ਇੱਕ ਮੀਟਿੰਗ ਹੋ ਕਰਕੇ ਆਇਆ ਅੱਜ 10 ਮੀਟਿੰਗ ਕਰਨੀ ਹੈ ਮੈਨੂੰ ਪਹਿਲਾਂ ਕਿਹਾ ਕਿ ਇਕੱਠੇ ਹੋ ਕਰਕੇ ਸਾਰਿਆਂ ਨੂੰ ਇੱਕ ਮੀਟਿੰਗ ਕਰਾਣੀ ਥੋੜੀ ਮੈਂ ਕਿਹਾ ਨਹੀਂ ਅਸੀਂ ਪਿੰਡ-ਪਿੰਡ ਜਾਵਾਂਗੇ ਆਉਂਦੇ ਤੁਸੀਂ ਆਹ ਆ ਮੈਡੀਕ ਨੂੰ 10 ਗੁਣਾ ਕਰ ਲੋ ਇਹਦੇ ਲੋਕਾਂ ਵਰਗੇ ਸੀ ਮਿਲਣ ਕਿ ਆਪਣੇ ਪ੍ਰੋਗਰਾਮਾਂ 'ਚ ਲੋਕ ਇਸ ਤਰ੍ਹਾਂ ਆਉਂਦੇ ਇਸ ਤਰ੍ਹਾਂ ਬਿਆਨ ਚੱਲੇ ਆਉਂਦੇ ਆਮ ਆਦਮੀ ਵਾਲਿਆਂ ਨੇ ਇਦਾਂ ਕਹਿੰਦੇ ਇਸ ਤਰ੍ਹਾਂ ਭੋਗ ਜਿਆਰੇ ਹੋ ਗਏ ਸੋ ਮੈਂ ਧੰਨਵਾਦੀ ਆ ਆਪਣੇ ਕੋਣੀ ਮਿੰਦਾ ਦਰਿੰਦਰ ਸਿੰਘ ਕੋਣੀ ਜਿਹੜਾ ਪੈਸੇ ਦੇ ਚੇਅਰਮੈਨ ਰਹੇ ਆ ਹੋਣ ਹਰ ਨੌਜਵਾਨ ਆਪਾਂ ਬਦੂਏ ਤੇ ਪਾਰਟੀ ਦਾ ਪੱਕਾ ਵਿਕਾਸ ਦਾ ਵਰਕਰ ਤੇ ਲੀਡਰ ਹੈ ਹੌਲੀ ਪਿੰਡੇ ਆਮਿਸ਼ਾ ਇਹ ਸੇਵੀਂ ਨੂੰ ਸੇਧ ਦਿੱਤੀ ਹੈ ਬੜੇ ਪਿੰਡੇ ਕਾ ਐਸਪੀਸੀ ਦੇ ਮੈਂਬਰ ਆ ਬਹੁਤ ਬੰਦੇ ਬੜੇ ਜੇਤ ਤੋਂ ਐਸਪੀਸੀ ਜਿੱਤਦੇ ਆਏ ਹੋਰ ਵੀ ਪਿੰਡੇ ਸ੍ਰੀ ਚੋ ਲੀਡਰ ਪੈਦਾ ਹੋਏ ਸੋ ਮੈਂ ਥੋੜਾ ਧੰਨਵਾਦੀ ਆ ਜੇ ਤੁਸੀਂ ਬੜੀ ਕੀਤੀ ਸਹਾਰਾ ਮੈਨੂੰ ਗਿੱਦਰ ਬਾਹਰ ਦੇ ਲੋਕ ਕ੍ਰਾਂਤੀਕਾਰੀ ਲੋਕ ਹੈ ਪਹਿਨਾ ਪ੍ਰਚਨਨ ਦੇ ਵਿੱਚ ਸਰਕਾਰ ਦੇ ਖਿਲਾਫ ਫਤਵਾ ਦੇ ਕੇ ਨਵੀਂ ਸਰਕਾਰ ਲੈ ਹੈ ਅੱਜ ਫੇਰ ਉਹੀ ਦਿਨ ਆਇਆ ਤੁਸੀਂ ਸਰਕਾਰ ਦੇ ਖਿਲਾਫ ਫਤਵਾ ਦੇਣਾ ਤੇ ਅਮਾੜੀ ਸਰਕਾਰ ਕਾਰਨ ਸਵਾਦ ਨਹੀਂ ਲੇ ਕੇ ਆਉਣੀ ਕਹਿੰਦੇ ਬੋਰ ਪਗਾਉਣੇ ਔਖੇ ਹੁੰਦੇ ਜਿਵੇਂ ਅੰਬਲੋਂ ਰੋਣੇ ਤਾਰੇ ਆਮ ਆਦੀ ਪਾਰਟੀ ਵਾਲਿਆਂ ਨੇ ਭਗਵਾਨ ਜਤਮਾਨ ਨੇ ਕੇਜਰੀਵਾਲ ਨੇ ਲੋਕਾਂ ਨਾਲ ਬੜੇ ਵਾਦੇ ਕੀਤੇ ਅਸਮਾਨ ਤੇ ਉੜਨ ਦੀਆਂ ਉਡਾਰੀਆਂ ਦਿਖਾਤੀਆਂ ਲੇਕਿਨ ਇਹ ਕੁਝ ਵੀ ਨਹੀਂ ਲੋਕਾਂ ਨੂੰ ਲੱਗਿਆ ਕਿ ਸਹੀ ਦੇਹੀ ਪਾਗਸੀ ਆ ਗਈ ਇਨਕਲਾਬ ਆ ਗਿਆ ਲੇਕਿਨ ਬਿਲਕੁਲੇ ਨਕਮੇ ਨਿਕਲੇ

ਫੇਰ ਮਾਰੇ ਸੁਨੇਹੇ ਗਾਮ ਦੇ ਬੋਲ ਚ ਵਿਸਤਾਰ ਦਿੱਤਾ। ਉਹ ਉਹਦੀ ਨੀਅਤ ਚੀ ਜਿੱਕੀ ਖਰਾਬ ਹੋ ਗਈ। ਕਹਿੰਦਾ ਕਿ ਨਾ ਪਤਾ। ਕਹਾਂ ਪਗੋਂਤ ਬਾਰੇ ਸ਼ਰਾਬ ਵਿੱਚ ਸਭ ਕੁਝ ਰੋੜਦਾ। ਇੱਕ ਵੀ ਕਿਸੇ ਦਾ ਕੰਮ ਨਹੀਂ ਕਰਿਆ। ਇੱਕੋ ਕੰਮ ਕਰਿਆ ਵਾ। ਇੱਕੋ ਕੰਮ ਆਇਆ। ਆਪਣੇ ਨਿਆਣੇ ਛੱਡ ਤੇ ਦੂਸਰਾ ਵਿਆਹ ਕਰਾ ਲਿਆ ਤੇ ਅੱਜ ਤੱਕ ਇੱਕ ਵੀ ਕੰਮ ਨਹੀਂ ਬਣਾ ਸਕਦਾ ਅੱਜ 26 ਜਨਵਰੀ ਹੁੰਦੀ ਹੈ 26 ਜਨਵਰੀ ਨੂੰ ਮੁੱਖ ਮੰਤਰੀ ਆਪਣੇ ਕੰਮ ਬਣਾਉਂਦਾ ਇਹਨੇ ਕਿਆ-ਕਿਆ ਕਰਿਆ ਤੇ 26 ਜਨਵਰੀ ਨੂੰ ਬੋਲਣ ਲੱਗਿਆ ਕੰਮ ਤਾਂ ਕੋਈ ਹੈ ਨਹੀਂ ਸੀ ਬਣਾਉਣੇ ਨੂੰ ਕਹਿੰਦਾ ਮੇਰੇ ਤਾਂ ਖੁਸ਼ੀ ਹੋਣ ਵਾਲੀ ਹੈ ਕਹਿੰਦਾ ਮੈਨੂੰ ਨਹੀਂ ਆਣਾ ਉਹ ਭਾਈ ਤੂੰ ਕੋਈ ਆਪਣੀਆਂ ਬਣਾਉਂਦੀਆਂ ਨਾ। ਥੋੜੇ ਦਿਨਾਂ ਬਾਅਦ ਨੇ ਆਣਾ ਹੋ ਗਿਆ। ਮੇਰੇ ਪਤਨਕਾਹ ਕਹਿੰਦੇ ਕਹਿੰਦੇ ਜੀ ਉਹਦਾ ਕੰਮ ਨਹੀਂ ਹੋਈ ਹੈ। ਮੈਂ ਕਹਿੰਦਾ ਜੀ ਫਾਰਮਲ ਹੀ ਹੋਵੇ। ਉਹਨੇ ਮੰਨ ਕਰਿਆ ਸੀ ਕਿ ਮੇਰੇ ਘਰ ਮਿਆਦਾ ਹੋਣਾ। ਪਰ ਦੋ ਸਾਲ ਤੇ ਤਿੰਨ ਸਾਲ ਪਹਿਲੇ ਹੀ ਗਾਣਾ ਜਿਹੜਾ ਪੂਰਾ ਹੋਇਆ ਹੋਰ ਤਾਂ ਕੁਝ ਹੋਇਆ ਨਹੀਂ। ਇਹ ਲੋਕ ਠੱਗ ਨਹੀਂ ਤੇ ਠੱਗਰ ਠੱਗ ਕੇ ਚਲੇ ਗਏ। ਇਹ ਠੱਗੀਆਂ ਮਾਰ ਰਹੇ ਆ। ਆਪਣੇ ਘਰ ਪਰ ਰਹੇ ਆ ਪੰਜਾਬ ਨੂੰ ਲੁੱਟ ਕੇ ਦਿੱਲੀ ਨੂੰ ਲਿਆ ਰਹੇ ਆ ਮੈਂ ਪਹਿਲਾਂ ਕਿਹਾ ਸੀ ਕਾਲੇ ਮਰੇ ਜਾਂਦੀ ਹੈ ਤੁਸੀਂ ਇਹਨਾਂ ਨੂੰ ਪੰਜਾਬ ਨਾਲ ਸੰਭਾਲੋ ਇਹ ਲੁੱਟ ਕੇ ਖਾ ਜਾਣਗੇ ਲੁੱਟ ਕੇ ਖਾਰੇ ਮੈਂ ਕਹਿਦਾ ਰਿਹਾ ਬੜਾ ਕਿਹਾ ਮੈਂ ਕਿ ਯਾਰ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਪਰਵਦਾ ਵੀ ਨਿਆਣਾ ਗਿੱਜੂ ਆ ਤੁਸੀਂ ਪੰਜਾਬ ਸੰਭਾਲ ਲਗੀ ਹੈ ਨੁਕਸਾਨ ਹੋ ਗਿਆ ਆਪਣਾ

ਸਾਰੇ ਮਾਪੀਤੇ ਬਾਣੀ ਸਸਤਾ ਕੀਤਾ ਬਿジネス ਆਸਤੀ ਕੀਤੀ ਟਿੰਗਰ ਪਈਏ ਪਾਰੀ ਮਨੋਬਿਜਲੀ ਸਸਤੀ ਕਰਤੀ ਸੀ ਥੋੜਾ ਜਿਹਾ ਬਿਲਾਉਂਦਾ ਸੀ ਲੇਕਿਨ ਆਹੋ ਨੇ ਫੇਰ ਮਹੰਗੀ ਕਰਤੀ ਹੈ ਅਭੀ ਫ੍ਰੀ ਬਿਜਲੀ ਵਾਲਾ ਕੰਮ ਐਸੀ ਕਰਕੇ ਗਏ ਸੀ ਇਹਨਾਂ ਨੇ ਸਿਰਫ ਧੋਖੇ ਦਿੱਤੇ ਆਂਗਨਵਾੜੀ ਵਾਲੀਆਂ ਬੀਬੀਆਂ ਉਹਨਾਂ ਦੀ ਤਨਖਾਹ ਵਧਾਈ ਸੀ ਆਸ਼ਾ ਵਰਕਰ ਦੀ ਪੀਆਰੀ ਤਰਫਾ ਬਧਾਈ ਮੀਟੇ ਬੀਰ ਵਾਲਿਆਂ ਦੀ ਜੈ ਤਰਫਾ ਬਧਾਈ ਪੁਲਿਸ ਕਰਮਚਾਰੀਆਂ ਦੀ ਤਰਫਾ ਬਧਾਈ ਹਰ ਵਰਗ ਨੂੰ ਫਾਇਦਾ ਦਿੱਤਾ